ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਿਚਾਰ ਆਰੰਭ ਕਰੀਏ। ਪ੍ਰਥਮ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਚਾਰ ਦਾਸ ਨੇ ਕੱਲ ਆਰੰਭ ਕੀਤੀ ਸੀ, ਜਪੋ ਤਾ ਏਕੋ ਨਾਮਾ ਅਵਰ ਨਿਰਾਫਲ ਕਾਮਾ। ਧਾਰਮਿਕ ਜਗਤ ਦੇ ਜਿਤਨੇ ਵੀ ਕੰਮ ਨੇ, ਜਿਤਨੇ ਵੀ ਕਰਮ ਨੇ, ਸੰਸਕ੍ਰਿਤ ਦੇ ਵਿੱਚ ਕਰਮ ਕਹਿੰਦੇ ਨੇ, ਪੰਜਾਬੀ 'ਚ ਅਸੀਂ ਕੰਮ ਕਹਿ ਦਈਏ। ਕੀ ਕਰਮ ਕਰਦਾ, ਕੀ ਕੰਮ ਕਰਦਾ। ਧਾਰਮਿਕ ਜਗਤ ਦੇ ਜਿਤਨੇ ਵੀ ਕਰਮ ਨੇ, ਸਾਹਿਬ ਕਹਿੰਦੇ ਨੇ ਅਗਰ ਨਾਮ ਨਹੀਂ ਜਪਿਆ ਜਾ ਰਿਹਾ ਤਾਂ ਸਭ ਵਿਅਰਥ ਨੇ, ਵਿਅਰਥ ਨੇ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਇਹ ਇਵੇਂ ਸੁਤੇ ਸਿੱਧ ਨਹੀਂ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਹਿਲੀ ਬਾਣੀ ਦਾ ਨਾਮ ਜਪ ਹੈ, ਐਵੇਂ ਨਹੀਂ ਹੈ, ਕੁਝ ਖਾਸ ਕਾਰਨ ਹੈ। ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਐਲਾਨ, ਐਸਾ ਕਹਿਣਾ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਧਰਮ ਦੇ ਜਗਤ ਵਿੱਚ ਯਾਤਰਾ ਆਰੰਭ ਹੀ ਉਸੇ ਦਿਨ ਆਉਂਦੀ ਹੈ ਜਿਸ ਦਿਨ ਮਨੁੱਖ ਜਪਣਾ ਆਰੰਭ ਕਰਦਾ ਹੈ। ਉਸ ਤੋਂ ਪਹਿਲੇ ਇਹ ਤਿਆਰੀ ਵਿੱਚ ਹੈ, ਧਰਮ ਦੀ ਤਿਆਰੀ ਤੇ ਕਰ ਰਿਹਾ ਹੈ, ਅਜੇ ਧਰਮ ਦੇ ਮਾਰਗ ਤੇ ਚੱਲਿਆ ਨਹੀਂ ਹੈ। ਧਰਮ ਦੇ ਮਾਰਗ ਤੇ ਸਾਡੀ ਸੁਰਤ ਨੇ ਚੱਲਣਾ, ਸਰੀਰ ਨੇ ਨਹੀਂ। ਇੱਕ ਉਹ ਮਾਰਗ ਜਿਸ ਤੇ ਸਾਡਾ ਤਨ ਚੱਲਦਾ ਹੈ, ਇੱਕ ਉਹ ਮਾਰਗ ਜਿਸ ਤੇ ਸਾਡਾ ਧਿਆਨ ਚੱਲਦਾ ਹੈ। ਇਸ ਵਾਸਤੇ ਭਾਰਤ ਵਿੱਚ ਧਾਰਮਿਕ ਸਾਧਨਾ ਨੂੰ ਧਿਆਨ ਸਾਧਨਾ ਕਹਿੰਦੇ ਨੇ, ਧਿਆਨ ਸਾਧਨਾ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਧਿਆਨ ਧਰੋ ਤਹ ਕੋ ਮਨ ਮੈਂ, ਜਹ ਕੋ ਅਮਿਤੋਜ ਸਭੇ ਜਗ ਛਾਇਓ। ਧਿਆਨ ਉਸ ਦੇ ਵਿੱਚ ਧਰੋ ਜਿਸ ਦੀ ਸ਼ਕਤੀ ਨਾਲ ਇਹ ਸਾਰਾ ਬ੍ਰਹਮੰਡ ਖੜਾ ਹੈ। ਫਿਰ ਪ੍ਰਸ਼ਨ ਖੜਾ ਹੋਵੇਗਾ, ਉਸ ਸ਼ਕਤੀ ਦਾ ਕੋਈ ਰੰਗ ਨਹੀਂ, ਕੋਈ ਰੂਪ ਨਹੀਂ, ਤਾਂ ਧਿਆਨ ਕਿਵੇਂ ਜੋੜੀਏ, ਕਿੱਥੇ ਜੋੜੀਏ? ਧਾਰਮਿਕ ਜਗਤ ਵਿੱਚ ਇਹ ਬਹੁਤ ਵੱਡਾ ਪ੍ਰਸ਼ਨ ਹੈ।
ਸਾਹਿਬ ਸਾਨੂੰ ਜੋ ਫਰਮਾਨ ਕਰਦੇ ਨੇ, ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਇਹ ਬੁਨਿਆਦੀ ਨੁਕਤੇ ਦਾਸ ਆਪ ਜੀ ਦੇ ਸਾਹਮਣੇ ਰੱਖ ਰਿਹਾ ਹੈ। ਇਸ ਨੂੰ ਸਮਝੇ ਬਿਨਾ, ਇਸ ਨੂੰ ਮੰਨੇ ਬਿਨਾ ਧਰਮ ਦੀ ਯਾਤਰਾ ਨਹੀਂ ਹੈ। ਭਾਵੇਂ ਰੋਜ਼ ਮਨੁੱਖ ਗੁਰਦੁਆਰੇ ਆਵੇ, ਕਥਾ ਕੀਰਤਨ ਸੁਣੇ, ਦਾਨ ਪੁੰਨ ਕਰੇ, ਜਪਣਾ ਆਰੰਭ ਨਹੀਂ ਹੋਇਆ ਤਾਂ ਚੱਲਣਾ ਆਰੰਭ ਨਹੀਂ ਹੋਇਆ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਮੈਂ ਫਿਰ ਦੁਹਰਾਵਾਂ, ਜਿਹੜੀ ਪਹਿਲੀ ਬਾਣੀ ਜਪ ਹੈ, ਜਿਹਨੂੰ ਸਤਕਾਰ ਵਜੋਂ ਅਸੀਂ ਜਪਜੀ ਸਾਹਿਬ ਕਹਿੰਦੇ ਹਾਂ, ਇਸ ਦੇ ਵਿੱਚ ਮੂਲ ਨੁਕਤੇ ਤਿੰਨ ਨੇ। ਜਪ ਕਿਸ ਦਾ ਕਰਨਾ ਹੈ, ਜਪ ਕਿਵੇਂ ਕਰਨਾ ਹੈ, ਜਪ ਕਦੋਂ ਕਰਨਾ ਹੈ। ਜਪ ਦਾ ਮਤਲਬ ਹੈ ਕਿਸੇ ਇੱਕ ਅੱਖਰ ਤੇ ਕਿਸੇ ਇੱਕ ਸ਼ਬਦ ਤੇ ਆਪਣਾ ਧਿਆਨ ਲਿਆਣਾ। ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਮਹਾਰਾਜ ਕਹਿੰਦੇ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਬੋਲ ਹੈ ਰਾਮਕਲੀ ਰਾਗ ਦਾ। ਉਹ ਜੋ ਪਰਮਾਤਮਾ ਅਕਥ ਹੈ, ਜਿਹਨੂੰ ਬਿਆਨ ਕਰਨਾ ਕਠਿਨ ਹੈ, ਕਰੀਬਨ ਕਰੀਬਨ ਭਗਤਾਂ ਨੇ ਐਸਾ ਹੀ ਆਖਿਆ। ਦੂਰ ਕਿਉਂ ਜਾਓ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜੇ ਹਉ ਜਾਣਾ, ਜੇ ਮੈਂ ਉਸ ਨੂੰ ਜਾਣ ਵੀ ਲਿਆ, ਜੇ ਮੈਂ ਉਸ ਦਾ ਰਸ ਮਾਣ ਵੀ ਲਿਆ, ਆਖਾਂ ਨਾਹੀ, ਮੈਂ ਕਹਿਣਾ ਨਹੀਂ। ਮਹਾਰਾਜ ਜਾਣ ਲਿਆ ਤੇ ਕਹਿ ਦੋ, ਰਸ ਮਾਣ ਲਿਆ ਤੇ ਕਹਿ ਦੋ, ਕਈਆਂ ਨੂੰ ਪਤਾ ਚੱਲ ਜਾਏਗਾ, ਕਈਆਂ ਨੂੰ ਬੋਧ ਮਿਲ ਜਾਏਗਾ। ਪਤਾ ਸਾਹਿਬ ਕੀ ਕਹਿੰਦੇ ਨੇ, ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਏ। ਜੋ ਮੈਂ ਕਹਿਣਾ ਹੈ, ਜੋ ਮੈਂ ਕਥਨੀ ਕਰਨੀ ਹੈ, ਉਹਦੇ 'ਚ ਪੂਰਾ ਆਉਂਦਾ ਨਹੀਂ, ਮੈਂ ਪੂਰਾ ਨਹੀਂ ਬਿਆਨ ਕਰ ਸਕਦਾ। ਫਿਰ ਸਤਿਗੁਰੂ ਕਹਿੰਦੇ ਨੇ, ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਕਥਨ ਕਰ ਕਰਕੇ ਦੇਖ ਲਿਆ, ਮੈਂ ਬੋਲ ਬੋਲ ਕੇ ਦੇਖ ਲਿਆ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਏ। ਉਹ ਅਕਥ ਹੈ, ਮੈਂ ਕਥਨ ਨਹੀਂ ਕਰ ਸਕਦਾ, ਨਹੀਂ ਕਹਿ ਸਕਦਾ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਉਸਤਤ ਵਿੱਚ ਫਰਮਾਨ ਕਰਦੇ ਨੇ, ਕਹਾ ਨਾਮ ਤਾਂ ਕੋ ਕਹਾਂ ਕਹਿ ਕਹਾਵੇ, ਕਹਾ ਮੈਂ ਬਖਾਨੋ ਕਹੇ ਮੋ ਨਾ ਆਵੇ। ਹੇ ਪ੍ਰਭੂ, ਤੂੰ ਕੀ ਹੈ, ਮੈਂ ਨਹੀਂ ਕਹਿ ਸਕਦਾ। ਕਹਾ ਨਾਮ ਤਾਂ ਕੋ, ਤੇਰੀ ਹਸਤੀ ਕੀ ਹੈ, ਤੂੰ ਹੈ ਕੀ, ਉਹ ਰਸ ਤੇ ਆਨੰਦ ਕੀ ਹੈ। ਕਹਾ ਨਾਮ ਤਾਂ ਕੋ ਕਹਾਂ ਕਹਿ ਕਹਾਵੇ, ਕਹਾ ਮੈਂ ਬਖਾਨੋ ਕਹੇ ਮੋ ਨਾ ਆਵੇ। ਮੇਰੇ ਕਹਿਣੇ 'ਚ ਨਹੀਂ ਆਉਂਦਾ, ਮੈਂ ਜਿਤਨਾ ਕਵਾਂਗਾ ਉਹਦੇ 'ਚ ਪਰਮਾਤਮਾ ਪੂਰੇ ਦਾ ਪੂਰਾ ਪ੍ਰਗਟ ਨਹੀਂ ਆਉਂਦਾ। ਦੁਨੀਆ ਭਰ ਦੇ ਭਗਤਾਂ ਨੇ ਇਹ ਆਖਿਆ ਅਕਥ ਹੈ। ਕਬੀਰ ਵੀ ਕਹਿੰਦੇ ਨੇ, ਹਰ ਕੀ ਅਕਥ ਕਥਾ ਹੈ ਨਿਆਰੀ। ਲੇਕਿਨ ਫਿਰ ਵੀ ਭਗਤ ਬਹੁਤ ਬੋਲੇ ਨੇ, ਸੰਤ ਬਹੁਤ ਬੋਲੇ ਨੇ। ਇੱਕ ਪਾਸੇ ਕਹਿੰਦੇ ਨੇ ਅਸੀਂ ਕਹਿ ਨਹੀਂ ਸਕਦੇ, ਫਿਰ ਵੀ ਕਹਿੰਦੇ ਨੇ। ਉਹ ਕਹਿਣਾ ਸਿਰਫ ਇਸ਼ਾਰਾ ਹੈ। ਉਹ ਕਹਿਣਾ ਇੰਜ ਹੈ ਜਿਵੇਂ ਸਾਗਰ ਦੇ ਚੋਂ ਇੱਕ ਚਮਚ ਪਾਣੀ ਕਿਸੇ ਨੂੰ ਪ੍ਰਾਪਤ ਹੋਵੇ ਤੇ ਅੱਗੋਂ ਰੱਖ ਦੇਵੇ, ਕਥਨੀ ਪੂਰੀ ਨਹੀਂ ਹੋ ਸਕਦੀ। ਇਸ ਰਸ ਨੂੰ ਕੋਈ ਮਾਣ ਤੇ ਸਕਦਾ ਹੈ, ਬਿਆਨ ਨਹੀਂ ਕਰ ਸਕਦਾ। ਇਸ ਰਸ ਨੂੰ ਕੋਈ ਮਾਣ ਤੇ ਸਕਦਾ ਹੈ, ਵੰਡ ਨਹੀਂ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਾਰੀ ਦੁਨੀਆ ਦੇ ਵਿੱਚ ਧਨ ਵੱਧਦਾ ਜਾ ਰਿਹਾ ਹੈ, ਸਾਰੀ ਦੁਨੀਆ ਦੇ ਵਿੱਚ ਧਰਮ ਘਟਦਾ ਜਾ ਰਿਹਾ ਹੈ। ਪਤਾ ਹੈ ਕਿਉਂ? ਬੜੇ ਧਿਆਨ ਨਾਲ ਸੁਣਨਾ। ਧਨ ਦੀ ਵਸੀਅਤ ਹੋ ਸਕਦੀ ਹੈ, ਪਿਤਾ ਪੁੱਤਰ ਦੇ ਨਾਂ ਕਰ ਸਕਦਾ ਹੈ, ਭਰਾ ਭਰਾ ਦੇ ਨਾਂ ਕਰ ਸਕਦਾ ਹੈ, ਪਤੀ ਪਤਨੀ ਦੇ ਨਾਂ ਕਰ ਸਕਦਾ ਹੈ, ਪਤਨੀ ਦਾ ਧਨ ਪਤੀ ਦਾ ਹੋ ਸਕਦਾ ਹੈ। ਲੇਕਿਨ ਮੈਂ ਅਰਜ਼ ਕਰਾਂ, ਧਰਮ ਦੀ ਵਸੀਅਤ ਨਹੀਂ ਹੋ ਸਕਦੀ। ਅਗਰ ਕਿਸੇ ਨੇ rabbi ras ਮਾਣ ਲਿਆ, ਉਹਦੀ ਵਸੀਅਤ ਨਹੀਂ ਹੋ ਸਕਦੀ। ਇਸ ਵਾਸਤੇ ਦੇਖਿਆ ਗਿਆ ਹੈ, ਪਿਤਾ ਧਾਰਮਿਕ ਹੈ, ਪੁੱਤਰ ਧਾਰਮਿਕ ਨਹੀਂ ਹੈ। ਪੁੱਤਰ ਧਾਰਮਿਕ ਹੈ, ਪਿਤਾ ਧਾਰਮਿਕ ਨਹੀਂ ਹੈ, ਵਸੀਅਤ ਨਹੀਂ ਹੋ ਸਕਦੀ। ਪ੍ਰਹਿਲਾਦ ਧਾਰਮਿਕ ਹੈ, ਉਹਦਾ ਪਿਓ ਧਾਰਮਿਕ ਨਹੀਂ ਹੈ। ਹਰਨਾਕਸ਼ ਉਹ ਤੇ ਦੁਸ਼ਟ ਸੀ, ਮਹਾ ਦੁਸ਼ਟ ਸੀ। ਉਹਨੇ ਤੇ ਆਪਣੇ ਛੋਟੇ ਜਿਹੇ ਬੱਚੇ ਨੂੰ ਬੜਾ ਤੰਗ ਕੀਤਾ, ਬਹੁਤ ਪਰੇਸ਼ਾਨ ਕੀਤਾ।
ਇੱਕ ਦਫਾ ਮੈਂ ਫਿਰ ਅਰਜ਼ ਕਰਾਂ, ਪਦਾਰਥ ਦੀ ਤਰ੍ਹਾਂ ਚੁੱਕ ਕੇ ਇਸ ਤਰ੍ਹਾਂ ਕਿਸੇ ਨੂੰ rabbi ras ਨਹੀਂ ਦਿੱਤਾ ਜਾ ਸਕਦਾ, ਅੱਜ ਤੱਕ ਨਹੀਂ ਦਿੱਤਾ। ਭਾਵੇਂ ਅਵਤਾਰੀ ਪੁਰਸ਼ਾਂ ਨੇ ਬੜੀ ਕੋਸ਼ਿਸ਼ ਕੀਤੀ ਹੈ ਦੋ ਸ਼ਬਦ ਬਰਦਾਸ਼ਤ ਕਰਨਾ, ਕੋਈ ਅਵਤਾਰੀ ਪੁਰਸ਼ ਆਪਣੇ ਮਕਸਦ ਦੇ ਸਫਲ ਨਹੀਂ ਹੋਇਆ, ਨਹੀਂ ਹੋਇਆ। ਕਾਰਨ ਇਹ ਚੀਜ਼ ਐਸੀ ਚੁੱਕ ਕੇ ਕਿਸੇ ਦੀ ਝੋਲੀ 'ਚ ਨਹੀਂ ਪਾਈ ਜਾ ਸਕਦੀ। ਸਿਰਫ ਸਮਝਾਇਆ ਜਾ ਸਕਦਾ ਹੈ, ਪ੍ਰੇਰਿਆ ਜਾ ਸਕਦਾ ਹੈ, ਚੱਲ ਤੂੰ ਰਸ ਮਾਣ ਸਕਦਾ। ਲੇਕਿਨ ਅਵਤਾਰੀ ਪੁਰਸ਼ਾਂ ਦੀ ਗੱਲ ਕਿਸ ਨੇ ਮੰਨੀ ਹੈ? ਕਰੀਬਨ ਕਰੀਬਨ ਸਾਰੇ ਅਵਤਾਰੀ ਪੁਰਸ਼ਾਂ ਨਾਲ ਵਕਤ ਦਾ ਸਮਾਜ ਟਕਰਾਇਆ ਹੈ। ਉਹਦਾ ਇੱਕ ਕਾਰਨ ਵੀ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਤਾਲਮੇਲ ਨਹੀਂ ਬੈਠਦਾ। ਭਗਤ ਦਾ ਆਮ ਸਮਾਜਿਕ ਜ਼ਿੰਦਗੀ ਨਾਲ ਤਾਲਮੇਲ ਨਹੀਂ ਬੈਠਦਾ। ਮੈਂ ਅਰਜ਼ ਕਰਾਂ, ਦੋ ਤਰ੍ਹਾਂ ਦੇ ਮਨੁੱਖਾਂ ਦਾ ਆਮ ਜਗਤ ਨਾਲ ਤਾਲਮੇਲ ਨਹੀਂ ਬੈਠਦਾ, ਇੱਕ ਸੰਤ ਦਾ, ਇੱਕ ਪਾਗਲ ਦਾ। ਦੋਵੇਂ ਸਮਾਜ ਦਾ ਹਿੱਸਾ ਨਹੀਂ ਬਣਦੇ। ਇੱਕ ਦੀ ਗੱਲ ਇਤਨੀ ਉੱਚੀ ਹੈ, ਇਤਨੀ ਉੱਚੀ ਹੈ, ਸਿਰ ਦੇ ਉੱਪਰੋਂ ਲੰਘਦੀ ਹੈ। ਇੱਕ ਦੀ ਗੱਲ ਇਤਨੀ ਨੀਵੀਂ ਹੈ, ਇਤਨੀ ਨੀਵੀਂ ਹੈ, ਪੈਰਾਂ ਦੇ ਥੱਲੋਂ ਲੰਘਦੀ ਹੈ। ਸਮਾਜ ਨਾਲ ਤਾਲਮੇਲ ਨਹੀਂ ਬੈਠਦਾ ਪਾਗਲ ਦਾ, ਸਮਾਜ ਨਾਲ ਤਾਲਮੇਲ ਨਹੀਂ ਬੈਠਦਾ ਸੰਤ ਨਾਲ, ਸੰਤ ਦਾ। ਦੂਸਰਾ ਨੁਕਤਾ ਵੀ ਸੁਣ ਲੈਣਾ, ਜਿਸ ਦਾ ਆਮ ਸਮਾਜਿਕ ਜ਼ਿੰਦਗੀ ਨਾਲ ਤਾਲਮੇਲ ਬੈਠ ਸਕਦਾ ਹੈ, ਨਾ ਉਹ ਪਾਗਲ ਹੈ, ਨਾ ਉਹ ਸੰਤ ਹੈ। ਉਹਨੂੰ ਸੰਤ ਕਹਿਣ ਦੀ ਵੀ ਕੋਈ ਲੋੜ ਨਹੀਂ, ਉਹਨੂੰ ਪਾਗਲ ਕਹਿਣ ਦੀ ਵੀ ਕੋਈ ਲੋੜ ਨਹੀਂ, ਕਿਉਂਕਿ ਸਮਾਜਿਕ ਜ਼ਿੰਦਗੀ ਨਾਲ ਤਾਲਮੇਲ ਬੈਠਦਾ ਉਸਦਾ। ਆਮ ਬੰਦਿਆਂ ਨੂੰ ਕਈ ਦਫਾ ਪਹਿਚਾਣਨਾ ਔਖਾ ਹੋ ਜਾਂਦਾ ਹੈ, ਪਾਗਲ ਕੌਣ ਹੈ ਤੇ ਸੰਤ ਕੌਣ ਹੈ। ਇਹ ਵੀ ਮੈਂ ਅਰਜ਼ ਕਰਾਂ, ਕਿਉਂਕਿ ਦੋਹਾਂ ਦੀ ਤਰਜ਼ੇ ਜ਼ਿੰਦਗੀ ਸਮਾਜ ਨਾਲ ਮੇਲ ਨਹੀਂ ਖਾਂਦੀ। ਪਾਗਲ ਤੇ ਪਾਗਲ ਦੀ ਤਰ੍ਹਾਂ ਦਿਖਾਈ ਦਿੰਦਾ, ਔਖੇ ਨਾ ਹੋਣਾ, ਸੰਤ ਵੀ ਪਾਗਲ ਦੀ ਤਰ੍ਹਾਂ ਦਿਖਾਈ ਦਿੰਦਾ। ਦੂਰ ਕਿਉਂ ਜਾਓ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕੋਈ ਕਹੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਕਹੇ ਆਦਮੀ, ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ। ਲੋਕੀ ਬੌਰਾਨਾ ਕਹਿੰਦੇ ਨੇ, ਪਾਗਲ ਕਹਿੰਦੇ ਨੇ, ਦੀਵਾਨਾ ਕਹਿੰਦੇ ਨੇ।
ਸਾਰਾ ਬਨਾਰਸ ਕਬੀਰ ਨੂੰ ਪਾਗਲ ਕਹਿੰਦਾ ਹੈ। ਉਸ ਵਕਤ ਕਬੀਰ ਖੁਦ ਕਹਿ ਰਹੇ ਨੇ, ਲੋਗ ਕਹੇਂ ਕਬੀਰ ਬੌਰਾਨਾ। ਹੱਦ ਹੋ ਗਈ, ਇੱਕੋ ਤੇ ਬੰਦਾ ਹੈ ਬਨਾਰਸ ਦੇ ਜਿਹੜਾ ਸਿਆਣਾ ਹੈ, ਪਰ ਸਾਰਾ ਬਨਾਰਸ ਕਹਿ ਰਿਹਾ ਪਾਗਲ। ਲੋਗ ਕਹੇਂ ਕਬੀਰ ਬੌਰਾਨਾ, ਪਰ ਕਬੀਰ ਕਾ ਮਰਮ ਰਾਮ ਹੀ ਜਾਣੈ। ਤੇ ਰਾਮ ਨੂੰ ਪਤਾ ਹੈ ਮੈਂ ਕੀ ਹਾਂ, ਪਰ ਜਗਤ ਤੇ ਕਹਿ ਰਿਹਾ ਪਾਗਲ, ਕਬੀਰ ਪਾਗਲ ਹੈ। ਦੋਹਾਂ ਦਾ ਤਾਲਮੇਲ ਨਹੀਂ ਬੈਠਦਾ ਸਮਾਜਿਕ ਜ਼ਿੰਦਗੀ ਨਾਲ, ਸੰਤ ਦਾ ਔਰ ਪਾਗਲ ਦਾ। ਕਈ ਦਫਾ ਪਹਿਚਾਨ ਕਰਨੀ ਔਖੀ ਹੋ ਜਾਂਦੀ ਹੈ, ਪਾਗਲ ਕੌਣ ਹੈ ਤੇ ਸੰਤ ਕੌਣ ਹੈ। ਆਮ ਬੰਦਾ ਤੇ ਨਹੀਂ ਪਹਿਚਾਨ ਸਕਦਾ। ਸ਼ਾਇਦ ਮੈਂ ਅਰਜ਼ ਕੀਤੀ ਹੈ ਕਿ ਨਹੀਂ, ਦੁਹਰਾ ਦਿਆਂ, ਸੰਤ ਨੂੰ ਸਿਰਫ ਸੰਤ ਪਹਿਚਾਨ ਸਕਦਾ ਹੈ। ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਆਉਂਦੀ ਹੈ? ਦੁਹਰਾ ਦਿਆਂ, ਜਵਾਨੀ ਦੀ ਉਮੰਗ ਕੀ ਆਉਂਦੀ ਹੈ, ਤਰੰਗ ਕੀ ਆਉਂਦੀ ਹੈ, ਉਸਦੇ ਜਜ਼ਬਾਤ ਕੀ ਆਉਂਦੇ ਨੇ। ਇੱਕ ਬੱਚੇ ਨੂੰ ਕੀ ਪਤਾ, ਭਾਵੇਂ ਜਵਾਨ ਉਸਦੇ ਸਾਹਮਣੇ ਨੇ। ਪਰ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਆਉਂਦਾ ਹੈ, ਭਾਵੇਂ ਬੁੱਢੇ ਉਸਦੇ ਸਾਹਮਣੇ ਨੇ। ਬੁਢੇਪੇ ਦੀ ਖਾਸੀਅਤ ਕੀ ਹੈ, ਬੁਢੇਪੇ ਦੀ ਮਜਬੂਰੀਆਂ ਕੀ ਨੇ, ਬੁਢੇਪੇ ਦੀ ਮਹਾਨਤਾ ਕੀ ਹੈ, ਬੁਢੇਪੇ ਦੀ ਕਮਜ਼ੋਰੀ ਕੀ ਹੈ। ਮਹਾਨਤਾ ਬਿਰਧ ਅਵਸਥਾ ਦੀ, ਜ਼ਿੰਦਗੀ ਦੀ ਪੌੜੀਆਂ ਤੇ ਜ਼ਿਆਦਾ ਚੜ੍ਹਿਆ ਤਾਂ ਜ਼ਿਆਦਾ ਜਾਣਦਾ ਹੈ, ਕਮ ਸੇ ਕਮ ਜ਼ਿੰਦਗੀ ਬਾਰੇ ਜ਼ਿਆਦਾ ਜਾਣਦਾ ਹੈ। ਇਸ ਵਾਸਤੇ ਕਹਿੰਦੇ ਨੇ ਉਮਰ ਵੀ ਇੱਕ ਉਸਤਾਦ ਹੁੰਦੀ ਹੈ। ਬੜੇ ਤੋਂ ਬੜਾ ਉਸਤਾਦ ਕੁਝ ਗੱਲਾਂ ਨਹੀਂ ਸਮਝਾ ਸਕਦਾ, ਉਮਰ ਸਿਖਾ ਦਿੰਦੀ ਹੈ। ਉਮਰ ਤੋਂ ਬੋਧ ਮਿਲ ਜਾਂਦਾ ਹੈ। ਇਸ ਵਾਸਤੇ ਬਿਰਧ ਮਨੁੱਖ ਕੋਲ ਇੱਕ ਖਾਸੀਅਤ ਤੇ ਹੈ, ਜ਼ਿੰਦਗੀ ਦੀਆਂ ਪੌੜੀਆਂ ਜ਼ਿਆਦਾ ਚੜ੍ਹਿਆ, ਜ਼ਿਆਦਾ ਜਾਣਦਾ ਹੈ, ਪਰ ਬਹੁਤ ਵੱਡੀ ਕਮਜ਼ੋਰੀ ਹੈ ਜਾਣਨ ਦਾ ਹੰਕਾਰ ਵੀ ਹੈ, ਮੈਂ ਬਹੁਤ ਜਾਣਦਾ। ਪਤਾ ਹੈ ਹੰਕਾਰ ਗੁਣਾਂ ਦੇ ਆਸਰੇ ਤੇ ਚੱਲਦਾ ਹੈ, ਔਗਣਾਂ ਦੇ ਆਸਰੇ ਤੇ ਨਹੀਂ। ਇੱਕ ਮਨੁੱਖ ਆਪਣੀ ਮੂਰਖਤਾ ਦਾ ਕੀ ਹੰਕਾਰ ਕਰੇਗਾ? ਭਈ ਮੈਂ ਮਾੜਾ ਮੋਟਾ ਮੂਰਖ ਨਹੀਂ ਹਾਂ, ਬਹੁਤ ਵੱਡਾ ਮੂਰਖ ਹਾਂ, ਹੰਕਾਰ ਕਰ ਸਕਦਾ ਹੈ। ਪਰ ਇੱਕ ਮਨੁੱਖ ਸਿਆਣਪ ਦਾ ਹੰਕਾਰ ਕਰ ਸਕਦਾ ਹੈ, ਮੈਂ ਮਾੜਾ ਮੋਟਾ ਸਿਆਣਾ ਨਹੀਂ, ਬਹੁਤ ਵੱਡਾ ਸਿਆਣਾ, ਬਹੁਤ ਜਾਣਦਾ।
ਇੱਕ ਮਨੁੱਖ ਚੋਰੀ ਦਾ ਕੀ ਹੰਕਾਰ ਕਰ ਸਕਦਾ ਹੈ, ਬਲਕਿ ਛੁਪਾਏਗਾ। ਅੱਜ ਤੱਕ ਕਿਸੇ ਚੋਰ ਨੇ ਕਿਸੇ ਸਮਾਜ ਦੇ ਵਿੱਚ ਨਹੀਂ ਆਖਿਆ ਮੈਂ ਮਾੜਾ ਮੋਟਾ ਚੋਰ ਨਹੀਂ ਹਾਂ, ਬਹੁਤ ਵੱਡਾ ਚੋਰ ਹਾਂ। ਇਸ ਤਰ੍ਹਾਂ ਕਿਸੇ ਨੇ ਵੀ ਨਹੀਂ ਆਖਿਆ। ਇਸ ਤਰ੍ਹਾਂ ਆਖਣ ਵਾਲੇ ਲੱਖਾਂ ਨੇ ਮੈਂ ਬਹੁਤ ਵੱਡਾ ਦਾਨੀ ਹਾਂ, ਤੇ ਜੇ ਆਪ ਨਾ ਆਖਣ ਤੇ ਦੀਵਾਰਾਂ ਤੇ ਲਿਖਾਉਂਦੇ ਨੇ, ਫਰਸ਼ਾਂ ਤੇ ਲਿਖਾਉਂਦੇ ਨੇ, ਦਰਵਾਜ਼ਿਆਂ ਤੇ ਲਿਖਾਉਂਦੇ ਨੇ, ਧਰਮ ਮੰਦਰਾਂ 'ਚ ਦੇਖ ਸਕਦੇ ਹੋ, ਇਤਨਾ ਦਿੱਤਾ ਹੈ। ਮਨੁੱਖ ਔਗਣਾਂ ਦਾ ਹੰਕਾਰ ਨਹੀਂ ਕਰ ਸਕਦਾ, ਗੁਣਾਂ ਦੇ ਆਸਰੇ ਤੇ ਕਰ ਸਕਦਾ ਹੈ। ਅਹੰਕਾਰ ਅਸਵਾਰ ਹੁੰਦਾ ਹੈ ਗੁਣਾਂ ਦੇ ਆਸਰੇ ਤੇ। ਇੱਕ ਬੁੱਢੇ ਕੋਲ ਇਤਨਾ ਗੁਣ ਤੇ ਹੈ, ਜ਼ਿਆਦਾ ਜਾਣਦਾ ਹੈ, ਕਮ ਸੇ ਕਮ ਜ਼ਿੰਦਗੀ ਬਾਰੇ ਜ਼ਿਆਦਾ ਜਾਣਦਾ ਹੈ, ਜੀਵਨ ਦੀਆਂ ਪੌੜੀਆਂ ਤੇ ਜ਼ਿਆਦਾ ਚੜ੍ਹਿਆ, ਤਾਂ ਹੰਕਾਰੀ ਤੇ ਹੋਵੇਗਾ। ਭਾਵੇਂ ਕਮਰ ਝੁਕ ਜਾਏ, ਮਨ ਨਹੀਂ ਝੁਕੇਗਾ। ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਹੁੰਦੀ ਹੈ, ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ, ਬੁੱਢੇ ਹੋ ਕੇ ਹੀ ਪਤਾ ਚੱਲਦਾ ਬੁਢੇਪਾ ਕੀ ਹੈ। ਔਰ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਹੁੰਦੀ ਹੈ, ਮਰ ਕੇ ਹੀ ਪਤਾ ਚੱਲਦਾ ਮੌਤ ਕੀ ਹੈ। ਭਾਵੇਂ ਲਾਸ਼ਾਂ ਸੈਂਕੜੇ ਦੇਖੀਆਂ ਹੋਣ, ਭਾਵੇਂ ਸ਼ਮਸ਼ਾਨ ਘਾਟ ਦੇ 100 ਦਫਾ ਗਿਆ ਹੋਵੇ, ਭਾਵੇਂ ਇਹਨਾਂ ਅੱਖਾਂ ਨਾਲ ਸੈਂਕੜੇ ਮੁਰਦੇ ਇਸਨੇ ਜਲਦੇ ਦੇਖੇ ਹੋਣ, ਮੌਤ ਦਾ ਪਤਾ ਚੱਲਦਾ ਮਰ ਕੇ। ਜਿਵੇਂ ਬੁੱਢੇ ਹੋ ਕੇ ਬੁਢੇਪੇ ਦਾ ਪਤਾ ਚੱਲਦਾ ਉਂਝ ਨਹੀਂ, ਜਵਾਨ ਹੋ ਕੇ ਹੀ ਜਵਾਨੀ ਦਾ ਪਤਾ ਚੱਲਦਾ ਉਂਝ ਨਹੀਂ, ਸੰਤ ਹੋ ਕੇ ਹੀ ਪਤਾ ਚੱਲਦਾ ਸੰਤ ਕੀ ਹੈ, ਭਗਤ ਬਣ ਕੇ ਹੀ ਪਤਾ ਚੱਲਦਾ ਭਗਤੀ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਭਗਤ ਦੀ ਪਹਿਚਾਣ ਭਗਤ ਕਰ ਸਕਦਾ, ਦੂਸਰਾ ਨਹੀਂ। ਸੰਤ ਦੀ ਪਹਿਚਾਣ ਸੰਤ ਕਰ ਸਕਦਾ, ਦੂਸਰਾ ਨਹੀਂ। ਕਿਸ ਤਰ੍ਹਾਂ ਪਹਿਚਾਣ ਕਰੇਗਾ, ਕਿਵੇਂ ਪਹਿਚਾਣ ਕਰੇਗਾ? ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ, ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ, ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ। ਅਗਲੀ ਕਿਛ ਖਬਰ ਨਾ ਪਾਈ, ਅੱਗੇ ਦੀ ਖਬਰ ਨਹੀਂ ਆਉਂਦੀ ਮਨੁੱਖ ਨੂੰ। ਸਾਹਿਬ ਕਹਿੰਦੇ ਨੇ, ਏਵੜ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਲੇਕਿਨ ਫਿਰ ਵੀ ਇੱਕ ਪਹਿਚਾਣ ਹੈ। ਅਗਰ ਸਮਾਜ ਕਹਿਣ ਲੱਗ ਪਏ ਪਾਗਲ, ਇਹ ਪਾਗਲ ਹੈ, ਤਾਂ ਸੰਭਾਵਨਾ ਐਸੀ ਛੁਪੀ ਹੈ, ਜਾਂ ਤੇ ਪਾਗਲ ਹੋਵੇਗਾ ਜਾਂ ਸੰਤ ਹੋਵੇਗਾ, ਦੋਹਾਂ 'ਚ ਇੱਕ ਹੈ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਬਖਸ਼ਿਸ਼ ਦੇ ਘਰ ਦੇ ਚ ਆ ਕੇ ਨੰਦ ਲਾਲ ਨੂੰ ਆਖਿਆ, ਪੁਰਖਾ ਤੂੰ ਬਹੁਤ ਪਿਆਰਾ ਲੱਗਦਾ ਹੈ ਮੈਨੂੰ, ਤੈਨੂੰ ਦੇਣ ਨੂੰ ਕੁਝ ਜੀ ਕਰਦਾ ਹੈ ਮੇਰਾ, ਪਰ ਮੈਂ ਐਸਾ ਦੇਣਾ ਚਾਹਨਾ ਜੋ ਤੇਰੀ ਖੁਸ਼ੀ ਹੋਵੇ, ਜੋ ਤੇਰੀ ਮੰਗ ਹੋਵੇ, ਤੂੰ ਮੰਗ। ਪਤਾ ਹੈ ਨੰਦ ਲਾਲ ਨੇ ਕੀ ਆਖਿਆ? ਮਹਾਰਾਜ, ਇਸ ਦਰ ਤੇ ਜਦ ਮੈਂ ਆਇਆ ਸੀ ਬੜੀਆਂ ਮੰਗਾਂ ਨਾਲ ਭਰਿਆ ਆਇਆ ਸੀ, ਇੱਥੇ ਰਹਿੰਦਿਆਂ ਰਹਿੰਦਿਆਂ ਮੰਗਾਂ ਤੇ ਸਾਰੀਆਂ ਹੀ ਮਿਟ ਗਈਆਂ, ਅੱਜ ਆਪ ਕਹਿੰਦੇ ਹੋ ਮੰਗ ਲਓ, ਤੇ ਜਦ ਹਿਰਦਾ ਮੰਗਾਂ ਨਾਲ ਭਰਿਆ ਹੋਇਆ ਸੀ ਕਦੀ ਆਖਿਆ ਹੀ ਨਹੀਂ ਤੁਸੀਂ, ਅੱਜ ਕਹਿੰਦੇ ਹੋ ਮੰਗ ਲਓ। ਨਾਮ ਜਪਣ ਨਾਲ ਹਰ ਚੰਗੀ ਖਾਹਿਸ਼ ਪੂਰੀ ਹੋ ਜਾਂਦੀ ਹੈ, ਹਰ ਮਾੜੀ ਖਾਹਿਸ਼ ਮਰ ਜਾਂਦੀ ਹੈ। ਹਿਰਦਾ ਖਾਹਿਸ਼ਾਂ ਤੋਂ ਰਹਿਤ ਹੋ ਜਾਂਦਾ ਹੈ, ਹਿਰਦਾ ਇੱਛਾਵਾਂ ਤੋਂ ਰਹਿਤ ਹੋ ਜਾਂਦਾ ਹੈ, ਇੱਛਾਵਾਂ ਦਾ ਬੋਝ ਮਨ ਤੇ ਨਹੀਂ ਰਹਿ ਜਾਂਦਾ। ਇੱਕ ਬੁਨਿਆਦੀ ਨੁਕਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਨੰਦ ਲਾਲ ਜੀ ਹੁਣ ਅਸੀਂ ਕਹੀ ਬੈਠੇ ਹਾਂ, ਚੱਲ ਤੂੰ ਸਾਡਾ ਬੋਲ ਹੀ ਰੱਖ ਦੇ, ਸਾਡੀ ਖੁਸ਼ੀ ਵਾਸਤੇ ਕੁਝ ਮੰਗ ਲੈ, ਸਾਨੂੰ ਖੁਸ਼ੀ ਮਿਲੀ ਗਈ ਤੈਨੂੰ ਦੇ ਕੇ। ਨੰਦ ਲਾਲ ਨੇ ਮੰਗਿਆ, ਯਾ ਇਲਾਹੀ ਚਸ਼ਮੇ ਬੀਨਾਏ ਬਿਦੇ। ਭਾਈ ਸਾਹਿਬ ਜੀ ਦੀ ਸਾਰੀ ਬਾਣੀ ਫਾਰਸੀ ਦੇ ਚ ਹੈ। ਦੀਵਾਨੇ ਗੋਇਆ, ਤੌਸੀਫੇ ਸਨਾ, ਬੰਦਗੀ ਨਾਮਾ, ਇਹ ਸਾਰੀਆਂ ਰਚਨਾਵਲੀਆਂ ਪੋਥੀਆਂ ਭਾਈ ਸਾਹਿਬ ਜੀ ਦੀਆਂ ਪਰਸ਼ੀਅਨ ਦੇ ਚ ਨੇ। ਭਾਈ ਸਾਹਿਬ ਮੰਗਦੇ ਨੇ, ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਐ ਮੇਰੇ ਇਲਾਹੀ, ਜੇ ਦੇਣਾ ਉਹ ਅੱਖਾਂ ਦੇ ਜਿਹੜੀਆਂ ਤੁਹਾਨੂੰ ਦੇਖ ਸਕਣ। ਤੂੰ ਨੰਦ ਲਾਲ ਕੋਈ ਅੰਧੇ ਤੇ ਨਹੀਂ ਸਨ। ਨਾਨਕ ਸੇ ਅੱਖੜੀਆਂ ਬਿਅਨ ਜਿਨੀ ਟਿਸੰਦੋ ਮਾਂ ਪਿਰੀ। ਸਾਡੇ ਹਿੰਦੂ ਵੀਰ ਇੱਥੇ ਤਿਲਕ ਲਾਉਂਦੇ ਨੇ ਨਾ, ਇੱਥੇ ਤੀਸਰੀ ਅੱਖ ਹੈ, ਇਹ ਜਨਮ ਤੋਂ ਬੰਦ ਹੁੰਦੀ ਹੈ, ਇਹ ਜਪ ਨਾਲ ਖੁੱਲਦੀ ਹੈ। ਉਹਨੂੰ ਤੀਜਾ ਨੇਤਰ ਕਹਿੰਦੇ ਨੇ, ਜਿਹਦਾ ਖੁੱਲ ਜਾਏ ਉਹਨੂੰ ਪ੍ਰਾਚੀਨ ਜ਼ਮਾਨੇ 'ਚ ਨਾਮ ਦਿੰਦੇ ਸਨ, ਇਹ ਧਾਰਮਿਕ ਨਾਮ ਹੈ ਤ੍ਰਿਲੋਚਨ। ਲੋਚਨ ਅੱਖਾਂ ਨੂੰ ਕਹਿੰਦੇ ਨੇ, ਇਹ ਤਿੰਨ ਅੱਖਾਂ ਵਾਲਾ ਹੈ, ਇਹਦੀ ਤੀਜੀ ਅੱਖ ਖੁੱਲ ਗਈ।
ਸ਼ਿਵਜੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਦੇ ਤ੍ਰਿਨੈਨੰ ਕਰਕੇ ਕਿਹਾ, ਤਿੰਨ ਨੇਤਰਾਂ ਵਾਲਾ। ਜਿਣਿਓ ਕਾਸ ਕੀਸੰ ਹਣਿਓ ਸਰਬ ਸੈਨੰ, ਬਰੀ ਪੁੱਤਰ ਕਾ ਤਾਹੇ ਕੋਪਿਓ ਤ੍ਰਿਨੈਨੰ, ਤਿੰਨ ਨੇਤਰਾਂ ਵਾਲਾ। ਉਹਦੀ ਤੀਜੀ ਅੱਖ ਖੁੱਲ ਗਈ ਹੈ। ਇਹਨਾਂ ਦੋ ਅੱਖਾਂ ਨਾਲ ਸੰਸਾਰ ਦਿਖਾਈ ਦਿੰਦਾ ਹੈ, ਤੀਸਰੀ ਅੱਖ ਨਾਲ ਨਿਰੰਕਾਰ ਦਿਖਾਈ ਦਿੰਦਾ ਹੈ। ਸੰਸਾਰ ਮਿਟ ਜਾਂਦਾ ਹੈ, ਸੰਸਾਰ ਦੇ ਵਿੱਚ ਹੀ ਨਿਰੰਕਾਰ ਦਿਖਾਈ ਦਿੰਦਾ ਹੈ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਉਹ ਤੀਜਾ ਨੇਤਰ ਹੈ, ਉਹ ਤੀਸਰੀ ਅੱਖ ਹੈ, ਉਹ ਬੰਦ ਹੈ, ਜਪ ਨਾਲ ਖੁੱਲਦੀ ਹੈ। ਕਈ ਦਫਾ ਅੰਤਿਮ ਸਮੇਂ ਇਹ ਦੋ ਅੱਖਾਂ ਵੀ ਬੰਦ ਹੋ ਜਾਂਦੀਆਂ, ਤੀਸਰੀ ਖੁੱਲੀ ਕੋਈ ਨਹੀਂ। ਜੀਵਨ ਅਜਾਈਂ ਚਲਾ ਗਿਆ, ਬਰਬਾਦ ਚਲਾ ਗਿਆ, ਵਿਅਰਥ ਚਲਾ ਗਿਆ। ਇਹ ਦੋ ਅੱਖਾਂ ਤੇ ਪਸ਼ੂਆਂ ਕੋਲ ਵੀ ਹਨ, ਪੰਛੀਆਂ ਕੋਲ ਵੀ ਹਨ। ਅਸੀਂ ਜਿਤਨਾ ਦੇਖਦੇ ਪਏ ਹਾਂ, ਲੱਖਾਂ ਕਰੋੜਾਂ ਗੁਣਾ ਵੱਧ ਦੇਖ ਸਕਦੇ ਹਾਂ। ਐਸੀ ਤੌਫੀਕ ਹੈ ਉਸ ਤੀਸਰੇ ਨੇਤਰ ਦੇ ਵਿੱਚ। ਹੈਰਾਨਗੀ ਦੀ ਗੱਲ ਹੈ, ਕੋਈ ਦੂਰਬੀਨ ਨਹੀਂ ਸੀ, ਕੋਈ ਖੁਰਦਬੀਨਾ ਨਹੀਂ ਸਨ। ਭਗਤਾਂ ਨੇ ਖਗੋਲ ਦੀ, ਬ੍ਰਹਿਮੰਡ ਦੀਆਂ ਗੱਲਾਂ ਲਿਖੀਆਂ ਨੇ, ਅਜੋਕੀ ਸਾਇੰਸ ਉਸ ਨੂੰ ਗਲਤ ਨਹੀਂ ਠਹਿਰਾ ਸਕਦੇ। ਇਹ ਵੀ ਮੈਂ ਅਰਜ਼ ਕਰ ਰਿਹਾ, ਬੜੀਆਂ ਬਾਰੀਕ ਤੇ ਮਹਾਨ ਗੱਲਾਂ। ਤੋ ਮੁਖਤਸਰ ਮੈਂ ਅਰਜ਼ ਕਰਾਂ, ਭਾਈ ਸਾਹਿਬ ਮੰਗ ਕਰਦੇ ਨੇ, ਯਾ ਇਲਾਹੀ ਚਸ਼ਮੇ ਬੀਨਾ ਏ ਬਿਦੇ। ਤੀਸਰੀ ਅੱਖ ਖੁੱਲ ਜਾਏ ਤਾਂ ਫਿਰ ਇੱਕ ਹਾਲਤ ਬਣਦੀ ਹੈ। ਦਰ ਸਰਮ ਅਜ਼ ਇਸ਼ਕ ਸੌਦਾ ਏ ਬਿਦੇ। ਸਿਰ ਦੇ ਚ ਉਹ ਇਸ਼ਕ ਦੇ, ਉਹ ਪਿਆਰ ਦੇ ਕੇ ਜਗਤ ਕਹਿ ਦੇਵੇ ਸੌਦਾਈ ਹੈ, ਪਾਗਲ ਹੈ। ਨੰਦ ਲਾਲ ਕਹਿੰਦੇ ਨੇ, ਮਹਾਰਾਜ ਅਜੇ ਤੇ ਲੋਕੀ ਮੈਨੂੰ ਕਵੀ ਕਹਿੰਦੇ ਨੇ, ਗੁਰਸਿੱਖ ਕਹਿੰਦੇ ਨੇ, ਗਿਆਨੀ ਕਹਿੰਦੇ ਨੇ, ਆਲਮ ਫਾਜ਼ਲ ਕਹਿੰਦੇ ਨੇ, ਦਾਰਸ਼ਨਿਕ ਕਹਿੰਦੇ ਨੇ, ਵਿਦਵਾਨ ਕਹਿੰਦੇ ਨੇ। ਅਜੇ ਤੇ ਮੈਂ 52 ਕਵੀਆਂ ਦੇ ਚੋਂ ਸਿਰਮੌਰ ਕਵੀ ਹਾਂ, ਅਜੇ ਲੋਕੀ ਮੈਨੂੰ ਪਾਗਲ ਨਹੀਂ ਕਹਿੰਦੇ, ਇਹ ਕਮੀ ਹੈ। ਅਜੇ ਤੇ ਮੈਂ ਸਮਾਜ ਦਾ ਅੰਗ ਹਾਂ। ਦਰਸਰਮ ਅਜ਼ ਇਸ਼ਕ ਸੌਦਾ ਏ ਬਿਦੇ, ਉਹ ਪਿਆਰ ਦੇ ਮੇਰੇ ਸਿਰ ਦੇ ਕਿ ਇੱਕ ਦਫਾ ਦੁਨੀਆ ਕਹਿ ਦੇਵੇ ਨੰਦ ਲਾਲ।